ਮਾਨਸਾ ਦੀ ਜ਼ਿਲ੍ਹਾ ਅਦਾਲਤ 'ਚ ਅੱਜ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਵਾਪਰੀ। ਹਰਭਜਨ ਸਿੰਘ ਨਾਂ ਦਾ ਨੌਜਵਾਨ, ਜੋ ਕਿ ਪਿੰਡ ਬੀਰੇਵਾਲਾ ਦਾ ਰਹਿਣ ਵਾਲਾ ਹੈ, ਨੇ ਅਦਾਲਤ ਵੱਲੋਂ ਸੱਤ ਸਾਲ ਦੀ ਸਜ਼ਾ ਸੁਣਾਏ ਜਾਣ ਤੋਂ ਬਾਅਦ ਕੋਰਟ ਕੰਪਲੈਕਸ ਦੀ ਦੂਜੀ ਮੰਜ਼ਲ ਤੋਂ ਛਾਲ ਮਾਰ ਦਿੱਤੀ। ਇਸ ਘਟਨਾ 'ਚ ਉਹ ਗੰਭੀਰ ਜ਼ਖਮੀ ਹੋ ਗਿਆ। ਇਹ ਮਾਮਲਾ ਇੱਕ ਸਾਲ ਪੁਰਾਣਾ ਹੈ। ਹਰਭਜਨ ਸਿੰਘ ਤੇ ਥਾਣਾ ਬੋਹਾ 'ਚ ਬਲਾਤਕਾਰ ਦਾ ਦੋਸ਼ ਲਾਇਆ ਗਿਆ ਸੀ। ਕੁਝ ਮਹੀਨੇ ਪਹਿਲਾਂ ਉਸ ਦੀ ਜ਼ਮਾਨਤ ਹੋ ਗਈ ਸੀ। ਅੱਜ ਅਦਾਲਤ ਨੇ ਉਸ ਨੂੰ ਦੋਸ਼ੀ ਕਰਾਰ ਦਿੰਦਿਆਂ ਸੱਤ ਸਾਲ ਦੀ ਸਜ਼ਾ ਸੁਣਾਈ। ਇਸ ਮਾਮਲੇ 'ਚ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਰਹੀ ਕਿ ਸਜ਼ਾ ਸੁਣਾਏ ਜਾਣ ਤੋਂ ਬਾਅਦ ਆਮ ਤੌਰ ਤੇ ਦੋਸ਼ੀ ਨੂੰ ਤੁਰੰਤ ਹਿਰਾਸਤ 'ਚ ਲਿਆ ਜਾਂਦਾ ਹੈ, ਪਰ ਇੱਥੇ ਹਰਭਜਨ ਸਿੰਘ ਅਦਾਲਤ ਤੋਂ ਨਿਕਲ ਕੇ ਦੂਜੀ ਮੰਜ਼ਲ ਤੋਂ ਛਾਲ ਮਾਰ ਗਿਆ।
ਅੱਜ ਇਹ ਹਰਭਜਨ ਸਿੰਘ ਨਾਂ ਦਾ ਮੁਲਜ਼ਮ ਸੀਗਾ, ਇਹਦੇ ਜੋ ਬੋਹਾ ਥਾਣੇ ਦਾ ਪਰਚਾ ਦਰਜ ਸੀਗਾ ਤਰੇਹਠ ਛਿਆਹਠ ਦਾ। ਉਸ ਕੇਸ 'ਚ ਮੈਡਮ ਮਨਦੀਪ ਕੌਰ ਨੇ ਅਹ, ਮੇਰੇ ਖਿਆਲ ਸੱਤ ਸਾਲ ਦੀ ਸਜ਼ਾ ਕੀਤੀ ਹੈਗੀ। ਤਾਂ ਪਤਾ ਨਹੀਂ ਲੱਗਿਆ ਵੀ ਕਿਵੇਂ ਉਹਨੇ ਉੱਥੋਂ ਛਾਲ ਮਾਰੀ ਦੂਜੀ ਮੰਜ਼ਲ ਤੋਂ ਤੇ ਉਹਦੇ ਹਾਲਾਤ ਬੜੇ ਮਾੜੇ ਹਾਲਾਤ ਸੀ ਮੁੰਡੇ ਦੇ। ਪਹਿਲਾਂ ਤਾਂ ਅਸੀਂ ਅਸ- ਅਸੀਂ ਵੀ ਕੋਰਟ ਦੇ ਵਿੱਚ ਬਹਿਸ ਕਰੀ ਜਾਂਦੇ ਸੀਗੇ, ਤਾਂ ਭੱਜ ਕੇ ਪਹਿਲਾਂ ਤਾਂ ਅਦਾਲਤ ਨੂੰ ਪਤਾ ਤਾਂ ਪਹਿਲਾਂ ਜੱਜ ਸਾਹਿਬ ਨੂੰ ਪਤਾ ਨਹੀਂ ਸੀਗਾ ਵੀ ਐਡਾ ਵੱਡਾ ਵਾਕਾ ਹੋ ਗਿਆ। ਤਾਂ ਫਿਰ ਐਂਬੂਲੈਂਸ ਆਈ ਤੁਹਾਡੇ ਸਾਹਮਣੇ, ਹੁਣ ਉਹਨੂੰ ਟ੍ਰੀਟਮੈਂਟ ਵਾਸਤੇ ਲੈ ਕੇ ਗਏ ਨੇ। ਪਰਮਾਤਮਾ ਸੁੱਖ ਰੱਖੇ, ਕੋਈ ਗੱਲ ਨਹੀਂ। ਚਲੋ ਜਿਹੜੀ ਕਨਵਿਕਸ਼ਨ ਹੋਈ ਉਹਦਾ ਅਪੀਲ ਵੀ ਪੈ ਜਾਊਗੀ, ਪਰ ਜੇ ਇੱਥੇ ਅਪੀਲ ਹਾਰ ਗਏ ਇਹ, ਫਿਰ ਉਹਦੀ ਕੋਈ ਅਪੀਲ ਵੀ ਨਹੀਂ ਪੈਣੀ ਹੈਗੀ। ਇਸ ਕਰਕੇ ਉਹਦੀ ਅਹ, ਸਿਹਤਬਾਜ਼ੀ ਦੀ ਅਸੀਂ ਦੁਆ ਕਰਾਂਗੇ। ਪਰ ਜਿਹੜੇ ਕੋਈ ਇਹ ਹਾਲਾਤ ਹੋਇਆ, ਇਹ ਗਲਤ ਹੋਇਆ। ਇਹਦੇ ਵਾਸਤੇ ਉਹਨੂੰ ਅੱਗੇ ਰੈਮਡੀ ਹੈਗੀ ਸੀ, ਉਹਦੀ ਅਪੀਲ ਪਾ ਸਕਦਾ ਸੀ ਉਦੋਂ ਸੁਪਰੀਮ ਕੋਰਟ, ਹਾਈ ਕੋਰਟ ਤੱਕ ਜਿਹੜੇ ਸਾਡੇ ਸੋਰਸ ਬਣੇ ਹੋਏ ਨੇ, ਅਪੀਲ ਮੈਟਰਸ ਬਣੇ ਹੋਏ ਨੇ। ਤਾਂ ਇਸ ਕਰਕੇ ਇਹ ਮੰਦਭਾਗੀ ਖਬਰ ਹੈ ਜੀ।
ਇਹਦਾ ਮੈਂ ਡੇਢ ਮਹੀਨੇ ਚ ਇਹਦੀ ਜ਼ਮਾਨਤ ਹੋ ਗਈ ਭਾਈ। ਜੇ ਸਜ਼ਾ ਕਰਨੀ ਹੁੰਦੀ ਉਹਦੀ ਕਰ ਦਿੰਦੇ, ਹੁਣ ਇਹਨੂੰ ਸਜ਼ਾ ਕਰਕੇ ਰੱਖਦੀ।
ਕਿੰਨੀ ਸਜ਼ਾ ਕੀ?
ਕਿਸ ਕੇਸ 'ਚ ਹੋਈ ਹੈ ਸਜ਼ਾ?
ਸੱਤ ਸਾਲ। ਇਹ ਜੀ ਕੁੜੀ ਦਾ ਕੇਸ ਸੀ।
ਕਿੰਨੇ ਚਿਰ ਦੀ ਸਜ਼ਾ ਹੋਈ ਹੈ?
ਇਹਨੂੰ ਸੱਤ ਸਾਲ ਦੀ ਸਜ਼ਾ ਹੋਈ ਸੀ ਜੀ। ਪਹਿਲਾਂ ਡੇਢ ਮਹੀਨੇ ਚ ਇਹਦੀ ਜ਼ਮਾਨਤ ਹੋ ਗਈ, ਅੰਦਰ ਵਗ ਗਿਆ ਸੀ ਜੀ, ਹੁਣ ਇਹਨੂੰ ਸਜ਼ਾ ਹੋ ਗਈ।
ਕੀ ਮਸਲਾ ਕੀ ਸੀ?
ਕਿੰਨੀ ਦੇਰ ਅੰਦਰ ਰਿਹਾ?
ਡੇਢ ਮਹੀਨਾ ਅੰਦਰ ਰਿਹਾ ਜੀ।
ਪਹਿਲਾਂ ਡੇਢ ਮਹੀਨਾ ਅੰਦਰ ਰਿਹਾ।
ਹਾਂ ਜੀ।
ਕਿੱਥੇ ਬੋਹਾ ਦਾ ਮਾਮਲਾ ਕਿੱਥੋਂ ਦਾ?
ਨਾ ਜੀ, ਵੀਰੇ ਵਾਲਾ।
ਕੇਸ ਕੀ ਸੀਗਾ? ਕੀ ਮ- ਮਸਲਾ ਕੀ ਸੀਗਾ?
ਮਸਲਾ ਜੀ ਰੌਲਾ।
ਸੀਗਾ ਆ ਕੀ ਨਾਮ ਕੀ ਹੈ ਇਹਦਾ?
ਇਹਦਾ ਨਾਮ ਕੀ ਹੈ ਮੁੰਡੇ ਦਾ?
ਇਹਦਾ ਹਰਭਜਨ ਆ ਜੀ।
ਕੀ ਕੰਮ ਕੀ ਕਰਦਾ ਸੀ ਪਹਿਲਾਂ?
ਇਹ ਚਨੇਈ ਦਾ ਕੰਮ ਕਰਦਾ, ਮਿਸਤਰੀ।
ਇਹਦੇ ਨਾਲ ਕੋਈ ਹੋਰ ਵੀ ਸੀਗਾ ਕੋਈ ਮਤਲਬ, ਅ,
ਨਾ, ਇਹਦੇ ਨਾਲ ਕੋਈ ਨਹੀਂ ਸੀ।